ਜਿਹੜਾ ਯਸ਼ਪਾਲ ਹੈ, ਇਹ ਸ਼ਹਿਰ ਦੀ ਬੜੀ ਪੁਰਾਣੀ ਇੱਕ ਨੋਨ ਪਰਿਵਾਰ ਹੈ। ਇੱਕ ਫਰਮ ਹੁੰਦੀ ਸੀ ਇੱਥੇ ਧਨੀ ਰਾਮ ਤੁਰਕਾ ਦਾ, ਇਹਨਾਂ ਦੀ ਪੁਸ਼ਤੈਨੀ ਜ਼ਮੀਨ ਸੀ, ਕਬਜ਼ਾ ਮਾਰਕੀਟ ਕਮੇਟੀ ਦਾ। ਇਹ ਪਿਛਲੇ 10-15 ਸਾਲਾਂ ਤੋਂ ਲੜਾਈ ਲੜ ਰਹੇ ਸੀ ਵੀ ਮੇਰੀ ਜਗ੍ਹਾ ਹੋਵੇ। ਇਹ ਆਪ ਵਿਕਟਮ ਹੈ, ਕਿੱਥੇ ਮੁਲਜ਼ਮ ਬਣਾ ਲੇ। ਮਾਰਕੀਟ ਕਮੇਟੀ ਦਾ ਕੋਈ ਕੇਸ ਰਜਿਸਟਰ ਕਰਾਉਂਦੀ ਨਹੀਂ, ਕਰਾਉਂਦਾ ਰੈਵਨਿਊ ਡਿਪਾਰਟਮੈਂਟ। ਪਿਛਲੇ 2-3 ਸਾਲਾਂ ਤੋਂ ਇਹਨਾਂ ਨਾਲ ਸੌਦੇਬਾਜ਼ੀਆਂ ਹੋ ਰਹੀਆਂ ਸੀ ਸਿਆਸੀ ਤੌਰ ਤੇ। ਇੱਕ ਐਗਰੀਮੈਂਟ ਵੀ ਹੋਇਆ, ਲੋਕਲ ਇੱਥੋਂ ਦੇ ਪੋਲੀਟੀਕਲ ਹੈੱਡ ਹੈ, ਉਹਦੇ ਰਿਸ਼ਤੇਦਾਰ ਸ਼ਾਮਲ ਹੈ। ਪਰਚਾ ਕਰਾਇਆ, ਫਿਰ ਉਹੀ ਰੈਵਨਿਊ ਡਿਪਾਰਟਮੈਂਟ ਇਹਨੂੰ ਛਡਾ ਕੇ ਲਿਆ। ਮਾਰਕੀਟ ਕਮੇਟੀ ਮੰਨੀ ਬੈਠੀ ਹੈ ਵੀ ਇਹਦੀ ਜਗ੍ਹਾ ਤੇ ਅਸੀਂ ਫਲੈਟ ਬਣਾਈ ਬੈਠੇ ਹਾਂ। ਆਪ ਪਾਰਟੀ ਦਾ ਖਾਸ ਕਾਰਕੁਨ ਹੈ, ਕਹਿੰਦੇ ਆ ਵੀ ਰੌਂਤੇ ਵਿਆਹ ਹੈ, ਜੋ ਸੂਤਰਾਂ ਤੋਂ ਪਤਾ ਲੱਗਾ।
ਬਲਜੀਤ ਸਿੰਘ ਰੌਂਤਾ ਫਿਰ ਉਹਦੇ ਰਿਸ਼ਤੇ
ਉਹਦਾ ਰਿਸ਼ਤੇਦਾਰ ਹੈ, ਉਹਦੇ ਨਾਲ ਰਜਿਸਟਰੀ ਕਰਾ ਲਈ, ਚੈੱਕ ਖਾਲੀ ਕਰਾ ਕੇ ਰਜਿਸਟਰੀ ਕਰਾ ਲਈ, ਘਾਟੀ ਜੀ ਕਰਾਤੀ 15 ਲੱਖ 10 ਹਜ਼ਾਰ ਦੀ। ਅਗਲੇ ਦਿਨ ਹੀ ਉਹ ਵਾਪਸ ਲੈ ਲਈ ਇਹਦੇ ਕੋਲੋਂ।
ਸਗੇ ਭਰਾ ਨੂੰ ਗਵਾਹ ਬਣਾ ਲਿਆ। ਮੈਂ ਖੁਦ ਪੈਰਵੀ ਕੀਤੀ, ਮੈਂ ਮੋਹਾਲੀ ਜਾ ਕੇ ਵੱਡੇ ਅਫਸਰ ਨੂੰ ਮਿਲਿਆ ਜਾ ਕੇ, ਉਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾਤੀ ਇੱਕ ਕਮੇਟੀ ਨੇ 13 ਮਹੀਨੇ ਬਾਅਦ ਰਿਪੋਰਟ ਦਿੱਤੀ ਆਪਦੀ। ਉਹ ਐਗਰੀ ਕਰ ਗਿਆ ਵਾਕਿਆ ਜਗ੍ਹਾ ਯਸ਼ਪਾਲ ਦੀ 20 ਮਰਲੇ ਹੈਗੀ ਇੱਥੇ, ਉੱਥੋਂ ਉਹਨੇ ਆਰਡਰ ਕਰਤੇ ਜਗ੍ਹਾ ਯਸ਼ਪਾਲ ਦੇ ਦਿੱਤੀ ਜਾਵੇ।
ਪੋਲੀਟੀਕਲ ਇੱਕ ਨੈਕਸਸ ਬਣਿਆ ਹੈ, ਜਗ੍ਹਾ ਦੱਬਦਾ ਹੈ।
ਉਹ ਫਿਲਮੀ ਸਟਾਈਲ ਨਾਲ ਮਤਲਬ ਪਰਚਾ ਕਰਾਤਾ ਇਹਨਾਂ ਨੇ ਆਪਦੇ ਲਾਲਚ ਵਾਸਤੇ। ਪਹਿਲਾਂ ਮੈਨੂੰ ਨਿਸ਼ਾਨ ਦਿੱਤੇ ਉਹਨੇ ਵੀ ਇਹ ਜਗ੍ਹਾ ਕਬਜ਼ਾ ਕਰ ਲਓ ਆਪਦਾ। ਉਹ ਲਾਲਚ ਕਰਕੇ ਇਹਨਾਂ ਨੇ 6 ਮਰਲੇ ਲੈਣੇ ਕਹਿੰਦੇ ਆ, ਕਹਿੰਦੇ 6 ਲੈਣੇ ਆ, ਫਿਰ ਕਬਜ਼ਾ
ਲਾਲਚ ਕਰਕੇ ਉਹ ਕਹਿੰਦੇ 6 ਮਰਲੇ ਲੈਣੇ ਤੁਹਾਡੇ ਵੀ ਫੇਰ ਕਬਜ਼ਾ ਕਰਨ ਦਿਆਂਗੇ।
ਇਹ ਪ੍ਰਧਾਨ ਹੈ, ਉਹਦੇ ਨਾਂ ਤੇ ਰਜਿਸਟਰੀ ਹੈ। ਇਹ ਜਗ੍ਹਾ ਰਲ ਮਿਲ ਕੇ ਦੱਬੀਆਂ ਦੁੱਬੀਆਂ ਜਾ ਰਹੀਆਂ। ਇਹਦਾ ਪਰਚਾ ਉਹਨਾਂ ਤੇ ਬਣ ਦੇਣ, ਇਹਦਾ ਪਰਚਾ ਕੈਂਸਲ ਕਰਾਉਣ, ਰਜਿਸਟਰੀ ਕੈਂਸਲ ਹੋਵੇ, ਇਹਨਾਂ ਦੀ ਜਗ੍ਹਾ ਇਹਨਾਂ ਨੂੰ ਦਿੱਤੀ ਜਾਵੇ।
ਰਜਿਸਟਰੀ ਕੈਂਸਲ ਹੋ ਗਈ। ਉਹ ਇਹਦਾ ਮਾਮਾ ਬਿਆਨਾ ਕਰਨ ਵਾਸਤੇ ਆਇਆ, ਕਹਿੰਦਾ ਮੈਂ ਮੈਡਮ ਸਕਾ ਮਾਮਾ ਹੈ। ਮੈਂ ਕਿਹਾ ਕੀ ਕੰਮ ਕਰਦੇ ਹੋ? ਕਹਿੰਦਾ ਪਹਿਲਾਂ ਮੈਂ ਡਰਾਈਵਰ ਸੀਗਾ, ਫਿਰ ਮੈਂ ਗੱਡੀ ਲੈ ਲਈ। ਵੈਸੇ ਹੱਥ ਮਜ਼ਾਕ 'ਚ ਕਿਹਾ ਉਹਨੂੰ, ਮੈਂ ਕਹਿੰਦਾ ਗੱਡੀਆਂ ਬਹੁਤ ਆ ਜਾਣਗੀਆਂ।
ਅੱਛਾ।
ਬੰਦਾ ਰਜਿਸਟਰੀ ਕਰਾਉਣ ਵਾਸਤੇ ਆਇਆ
ਹੂੰ ਹੂੰ
ਬਲਜੀਤ ਸਿੰਘ।
ਅੱਛਾ ਜੀ।
ਮੈਂ ਉਹਨੂੰ ਪੁੱਛਿਆ, ਮੈਂ ਸਾਹਿਬ ਜੀ ਕਿੱਥੋਂ ਆਏ ਹੋ? ਕਹਿੰਦਾ ਮੈਂ ਰੌਂਤੇ ਤੋਂ ਆਇਆ, ਮੈਂ ਨਾ ਹਰਮਨ ਦਾ ਜਿੱਥੇ ਵਿਆਹ ਹਰਮਨ ਉਹਦਾ ਰਿਲੇਟਿਵ ਹੈ। ਮੈਂ ਤੂੰ ਜਗ੍ਹਾ ਦੇਖੀ ਕਿੱਥੇ ਹੈਗੀ ਇਹ?
ਹਾਂ।
ਕਹਿੰਦਾ ਮੈਨੂੰ ਕੁਛ ਨਹੀਂ ਪਤਾ, ਮੈਂ ਅਨਪੜ੍ਹ ਬੰਦਾ। ਕਹਿੰਦਾ ਮੈਂ ਤਾਂ ਜਦੋਂ ਰਜਿਸਟਰੀ ਕੋਲ ਗਏ ਆ ਉੱਥੇ ਇਹਦੇ ਕੋਲ 200 ਰੁਪਏ ਨਿਕਲ ਜੇਬ ਚੋਂ, 200 ਰੁਪਏ ਮੈਂ ਦਿੱਤਾ ਉਹਨੂੰ ਬਲਜੀਤ ਨੂੰ। ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਇਹਨੇ ਤਾਂ ਟੁੱਕੀ ਕੱਢਤੀ, ਇਹਨਾਂ ਨੇ ਤਾਂ ਹੱਦ ਹੀ ਲਾਤੀ।
ਹਰ ਦੂਜੇ ਤੀਜੇ ਦਿਨ ਕੋਈ ਨਾ ਕੋਈ ਇਹੋ ਜਿਹੀ ਖਬਰ ਸੁਣਨ ਨੂੰ ਮਿਲ ਰਹੀ ਹੈ ਜਿੱਥੇ ਜਾਣੀ ਦੀ ਜਾਂ ਤਾਂ NRIs ਦੀ ਪ੍ਰਾਪਰਟੀ ਤੇ ਕਬਜ਼ਾ ਹੋ ਰਿਹਾ ਜਾਂ ਕੋਈ ਵਿਧਵਾ ਔਰਤ ਦੀ ਪ੍ਰਾਪਰਟੀ ਤੇ ਕਬਜ਼ਾ ਹੋ ਰਿਹਾ।
ਫਿਰ ਮੀਡੀਆ 'ਚ ਆ ਗਿਆ, ਹੁਣ ਪਾਰਟੀਆਂ ਬੋਲਣ ਲੱਗ ਗਈਆਂ, ਹੋਰ ਕੰਪਲੇਂਟ ਕੀ ਕਰਾਉਣੀ ਹੈ? ਉਹ ਮੁੱਲੋਂ ਲੈ ਕੇ ਸਿੱਟ ਬਣਾਉਣ।
ਮੈਂ ਤਾਂ ਇਹ ਕਹਿੰਦਾ ਜੀ, ਜੋ ਵੀ ਜਗ੍ਹਾ ਬਣਦੀ ਹੈ ਦੇ ਦਿਓ ਮੈਨੂੰ, ਮੈਂ ਕੀ ਲੈਣਾ ਝਗੜੋ, ਮੈਂ ਕੀ ਲੈਣਾ।
ਮੋਗਾ ਦੇ ਵਿੱਚ ਸਰਕਾਰੀ ਤੇ ਧਾਰਮਿਕ ਜਗ੍ਹਾ ਤੇ ਕਬਜ਼ਾ ਕਰਨ ਦੀਆਂ ਘਟਨਾਵਾਂ ਜਿਹੜੀਆਂ ਉਹ ਪਿਛਲੇ ਦਿਨਾਂ ਤੋਂ ਕਾਫੀ ਮੀਡੀਆ ਦੇ ਵਿੱਚ ਸੁਰਖੀਆਂ ਬਣੀਆਂ ਹੋਈਆਂ ਤੇ ਤਕਰੀਬਨ 1 ਮਹੀਨਾ ਪਹਿਲਾਂ ਜੋ ਮੋਗੇ ਦੇ ਐਡਵੋਕੇਟ ਰਮੇਸ਼ ਗਰੋਵਰ ਜੀ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਖੁਲਾਸਾ ਕੀਤਾ ਗਿਆ ਸੀਗਾ ਕਿ ਜੋ ਰੇਲਵੇ ਰੋਡ ਦੇ ਉੱਤੇ ਮਾਰਕੀਟ ਕਮੇਟੀ ਦੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਗਿਆ ਹੈ ਔਰ ਯਸ਼ਪਾਲ ਸਿੰਗਲਾ ਨਾਂ ਦੇ ਇੱਕ ਆਦਮੀ ਵੱਲੋਂ ਉਹਦੇ ਤੇ ਉਹਦੀ ਮਾਲਕੀ ਖੜੀ ਕਰਕੇ ਕੁਝ ਲੋਕਾਂ ਵੱਲੋਂ ਜਿਹੜਾ ਹੈਗਾ ਰਜਿਸਟਰੀਆਂ ਕਰਵਾ ਲਈਆਂ ਗਈਆਂ ਹੈਗੀਆਂ। ਸੋ ਇਹਦੇ ਸਬੰਧ ਦੇ ਵਿੱਚ ਸਾਡੇ ਮੋਗਾ ਸ਼ਹਿਰ ਦੇ ਸੋਸ਼ਲ ਐਕਟਿਵਿਸਟ ਅਜੇ ਗੋਰਾ ਸੂਦ ਜੀ, ਜਿਨ੍ਹਾਂ ਨੇ ਇਸ ਸੰਬੰਧੀ ਹੋਰ ਫੈਕਟ ਲੈ ਕੇ ਆਂਦੇ ਆ ਮੀਡੀਆ ਦੇ ਵਿੱਚ ਔਰ ਬਿਲਕੁਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਅੱਜ ਕਰਨ ਜਾ ਰਹੇ ਆ। ਔਰ ਸਾਡੇ ਨਾਲ ਯਸ਼ਪਾਲ ਸਿੰਗਲਾ ਜੀ ਵੀ ਜੁੜੇ ਹੋਏ ਆ, ਜਿਨ੍ਹਾਂ ਦੇ ਉੱਤੇ ਦੋਸ਼ ਲੱਗਿਆ ਸੀਗਾ ਕਿ ਉਹਨਾਂ ਦੀ ਮਾਲਕੀ ਖੜੀ ਕਰਕੇ ਉਸ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਭ ਤੋਂ ਪਹਿਲਾਂ ਸੂਦ ਸਾਹਿਬ ਨਾਲ ਗੱਲ ਕਰਾਂਗੇ। ਸੂਦ ਸਾਹਿਬ, ਕੀ ਤੁਸੀਂ ਇਹਦੇ ਵਿੱਚੋਂ ਕੱਢ ਕੇ ਲੈ ਕੇ ਆਏ ਹੋ? ਕਿਉਂਕਿ ਜੋ ਇੱਕ ਤਰ੍ਹਾਂ ਦੇ ਨਾਲ ਯਸ਼ਪਾਲ ਸਿੰਗਲਾ ਜੀ ਨੂੰ ਜਿਹੜਾ ਇਹਦੇ ਵਿੱਚ ਦੋਸ਼ੀ ਬਣਾ ਦਿੱਤਾ ਗਿਆ ਸੀਗਾ, ਪਰ ਤੁਹਾਡੀ ਜਿਹੜੀ ਇਨਕੁਆਇਰੀ ਹੈ ਉਹ ਕੀ ਕਹਿ ਰਹੀ ਹੈ?
ਲੂੰਬਾ ਜੀ, ਜਦੋਂ ਇਹ ਮਾਮਲਾ ਸ਼ਹਿਰ ਦੇ ਵਿੱਚ ਮੀਡੀਆ 'ਚ ਆਇਆ ਕਿ ਵੀ ਇਹ ਮਾਮਲਾ ਸਾਰਾ ਲੁੱਟ ਖਸੁੱਟ ਹੋ ਰਹੀ ਹੈ ਸ਼ਹਿਰ 'ਚ ਸਿਆਸੀ ਤੌਰ ਤੇ,
ਹਾਂਜੀ,
ਤਾਂ ਥੋੜੇ ਜਿਹੇ ਕਾਗਜ਼ ਮੰਗਾਏ, ਅਸੀਂ ਵੀ ਬਰੀਕੀ ਨਾਲ ਛਾਨਬੀਨ ਕੀਤੀ।
ਹਾਂਜੀ।
ਸਪੈਸ਼ਲੀ ਮੈਨੂੰ ਜਿਹੜੀ ਜਗ੍ਹਾ ਮਿਲੀ ਮਾਰਕੀਟ ਕਮੇਟੀ ਵਾਲੀ, ਕਿਉਂਕਿ ਸਰਕਾਰ ਦੀ ਜਗ੍ਹਾ, ਪ੍ਰਾਈਵੇਟ ਜਗ੍ਹਾ ਤਾਂ ਇਹ ਚਲੋ ਸਿਆਸੀ ਆਦਮੀ ਖਾ ਰਹੇ ਆ, ਲੁੱਟ ਰਹੇ ਆ, ਪੁੱਟ ਰਹੇ ਆ। ਜਦੋਂ ਮੈਨੂੰ ਇਹ ਪਤਾ ਲੱਗਾ ਤਾਂ ਮੈਂ ਉਹ ਤੇ ਛਾਨਬੀਨ ਕੀਤੀ। ਇਹ ਜਿਹੜਾ ਯਸ਼ਪਾਲ ਹੈ, ਇਹ ਸ਼ਹਿਰ ਦੀ ਬੜੀ ਪੁਰਾਣੀ ਇੱਕ ਨੋਨ ਪਰਿਵਾਰ ਹੈ।
ਅੱਛਾ ਜੀ।
ਇੱਕ ਫਰਮ ਹੁੰਦੀ ਸੀ ਇੱਥੇ ਧਨੀ ਰਾਮ ਤੁਰਕਾ ਦਾ।
ਠੀਕ ਹੈ ਜੀ।
ਬੜੀ ਨੋਨ ਫੈਮਿਲੀ ਸੀ। ਇਹਨਾਂ ਦੀ ਪੁਸ਼ਤੈਨੀ ਜ਼ਮੀਨ ਸੀ।
ਠੀਕ ਹੈ ਜੀ।
ਇਹਨਾਂ ਦੀ ਪੁਸ਼ਤੈਨੀ ਜ਼ਮੀਨ ਚੋਂ ਇਹਨਾਂ ਨੂੰ ਸ਼ੇਅਰ ਮਿਲਿਆ।
ਅੱਛਾ ਜੀ।
ਉਹ ਸ਼ੇਅਰ ਮਿਲਣ ਤੋਂ ਬਾਅਦ ਇਹਨਾਂ ਦੀ ਜ਼ਮੀਨ ਤੇ ਪਤਾ ਮੈਨੂੰ ਜਦੋਂ ਲੱਗਾ ਕਿ ਇਹਨਾਂ ਦੀ ਜ਼ਮੀਨ ਤੇ ਕਬਜ਼ਾ ਹੋ ਗਿਆ, ਕਬਜ਼ਾ ਮਾਰਕੀਟ ਕਮੇਟੀ ਦਾ। ਇਹ ਪਿਛਲੇ 10-15 ਸਾਲਾਂ ਤੋਂ ਲੜਾਈ ਲੜ ਰਹੇ ਸੀ ਵੀ ਮੇਰੀ ਜਗ੍ਹਾ ਹੋਵੇ। ਇਹਨਾਂ ਨੂੰ ਜਿੱਥੇ ਕਿੱਥੇ ਆਪ ਵਿਕਟਮ ਹੈ, ਕਿੱਥੇ ਮੁਲਜ਼ਮ ਬਣਾ ਲਏ।
ਬਿਲਕੁਲ।
ਕਿੰਨੀ ਵੱਡੀ ਗੱਲ ਹੋਈ। ਔਰ ਰੈਵਨਿਊ ਡਿਪਾਰਟਮੈਂਟ ਨੂੰ ਦੇਖੋ, ਪਰ ਜੇ ਕੱਲ ਨੂੰ ਇਹ ਕੋਈ ਜਗ੍ਹਾ ਦੱਬਣ ਲੱਗੇ ਵੀ ਸੀ ਜਾਂ ਇਹਨਾਂ ਦੇ ਲਾਇਆ ਗਿਆ ਕਿ ਜੀ ਇਹ ਜਗ੍ਹਾ ਦੱਬਦੇ ਆ ਮਾਰਕੀਟ ਕਮੇਟੀ ਦੀ, ਮਾਰਕੀਟ ਕਮੇਟੀ ਦਾ ਕੋਈ ਕੇਸ ਰਜਿਸਟਰ ਕਰਾਉਂਦੀ ਨਹੀਂ, ਕਰਾਉਂਦਾ ਰੈਵਨਿਊ ਡਿਪਾਰਟਮੈਂਟ।
ਹਾਂਜੀ।
ਉਹ ਪਿਛਲੇ 2-3 ਸਾਲਾਂ ਤੋਂ ਇਹਨਾਂ ਨਾਲ ਸੌਦੇਬਾਜ਼ੀਆਂ ਹੋ ਰਹੀਆਂ ਸੀ ਸਿਆਸੀ ਤੌਰ ਤੇ।
ਅੱਛਾ ਜੀ।
ਔਰ ਐਸੀ ਸਿਆਸੀ ਤੌਰ ਤੇ ਇੱਕ ਐਗਰੀਮੈਂਟ ਵੀ ਹੋਇਆ। ਮੇਰੇ ਕੋਲ ਤਾਂ ਖਬਰ ਇਹ ਵੀ ਹੈ ਵੀ ਖਬਰ ਮੇਰੇ ਕੋਲ ਇਹ ਵੀ ਆਈ ਹੈ ਜਿਹੜੀ ਪਿਛਲੀ ਪ੍ਰੈਸ ਕਾਨਫਰੰਸ ਚੋਂ ਕਿ ਜਿਹੜੇ ਸਾਡੇ ਲੋਕਲ ਇੱਥੋਂ ਦੇ ਪੋਲੀਟੀਕਲ ਹੈੱਡ ਹੈ, ਉਹਦੇ ਰਿਸ਼ਤੇਦਾਰ ਸ਼ਾਮਲ ਹੈ।
ਹਾਂਜੀ।
ਉਸ ਐਗਰੀਮੈਂਟ 'ਚ ਸ਼ਾਮਲ ਹੈ।
ਬਿਲਕੁਲ।
ਉਸ ਐਗਰੀਮੈਂਟ ਤੋਂ ਬਾਅਦ ਇਸ ਮੁੰਡੇ ਨਾਲ ਇੱਕ ਤਾਂ ਵਿਕਟਮ ਬਣਿਆ, ਇੱਕ ਹਰਾਸ ਹੋਇਆ, ਪਰਚਾ ਕਰਾਇਆ, ਫਿਰ ਉਹੀ ਰੈਵਨਿਊ ਡਿਪਾਰਟਮੈਂਟ ਇਹਨੂੰ ਛਡਾ ਕੇ ਲਿਆਇਆ। ਔਰ ਮੇਰੇ ਕੋਲ ਪਰਚਾ ਹਲੇ ਵੀ ਸਟੈਂਡ ਕਰਦਾ।
ਪਰਚਾ ਹਾਲੇ ਵੀ ਸਟੈਂਡ ਕਰਦਾ?
ਮੇਰੇ ਕੋਲੇ ਪੁਖਤਾ ਇਹ ਵੀ ਖਬਰ ਹੈ ਕਿ ਉਸ ਵੇਲੇ ਰੈਵਨਿਊ ਡਿਪਾਰਟਮੈਂਟ ਨੇ ਹੀ ਕੁਝ ਪੈਸੇ ਥਾਣੇ ਦਿੱਤੇ।
ਅੱਛਾ ਜੀ।
ਇਹਨੂੰ ਛਡਾਉਣ ਦੇ।
ਠੀਕ ਹੈ।
ਦੇਖੋ, ਇੱਕ ਪਾਸੇ ਇੱਕ ਵਿਕਟਮ ਇੱਕ ਪਾਸੇ ਮੁਲਜ਼ਮ।
ਵਿਕਟਮ ਹੈ, ਹਾਂ, ਉਹਨੂੰ ਛਡਾਉਣ ਵਾਸਤੇ ਆਪ ਹੀ ਪੈਸੇ ਦੇ
ਉਹਨੂੰ ਆਪ ਪੈਸੇ ਦੇ ਦਿੱਤੇ। ਫਿਰ ਇਹਦੇ ਤੇ ਇੱਕ ਮਾਮਲਾ ਚੱਲਿਆ, ਮਾਮਲਾ ਆਇਆ ਕਿ ਜੀ ਐਸਪੀ ਹੈੱਡਕੁਆਟਰ ਸਾਹਿਬ ਨੇ ਬੁਲਾਏ ਆ ਇਹ।
ਇਹਨੂੰ ਪਰਵਾਨਾ ਆਇਆ।
ਅੱਛਾ।
ਉਹ ਜਦੋਂ ਅਸੀਂ ਦੱਸੀ ਗੱਲ, ਰੀਡਰ ਨੂੰ ਜਾ ਕੇ ਦੱਸੀ, ਮੇਰੇ ਨਾਲ ਕੁਦਰਤੀ ਸਾਥੀ ਵਿਜੇ ਕੁਮਾਰ ਵੀ ਨਾਲ ਸੀ।
ਅੱਛਾ।
ਇਹ ਸੀ ਦੱਸੀ ਤੇ ਉਹ ਸਮਝ ਗਏ।
ਹੂੰ ਹੂੰ
ਉਸ ਤੋਂ ਬਾਅਦ ਉਹ ਚਲੋ ਚੁੱਪ ਹੋ ਗਿਆ ਮਾਮਲਾ।
ਠੀਕ ਹੈ।
ਇਹ ਮਾਮਲਾ ਜਿਹੜਾ ਭਖ ਰਿਹਾ ਇੰਨਾ ਜ਼ਿਆਦਾ, ਇੰਨਾ ਜ਼ਿਆਦਾ, ਕੱਲਾ ਇਹ ਮਾਮਲਾ ਨਹੀਂਗਾ। ਇਸ ਮਾਮਲੇ ਦੇ ਤਾਂ ਇਹ ਹੋਇਆ, ਫਿਰ ਮਾਰਕੀਟ ਕਮੇਟੀ ਨਾਲ ਇਹਦੀ ਪ੍ਰੋਬਲਮ ਹੈ। ਮਾਰਕੀਟ ਕਮੇਟੀ ਮੰਨੀ ਬੈਠੀ ਹੈ ਵੀ ਇਹਦੀ ਜਗ੍ਹਾ ਤੇ ਅਸੀਂ ਫਲੈਟ ਬਣਾਈ ਬੈਠੇ ਹਾਂ। ਜਦੋਂ ਮਾਰਕੀਟ ਕਮੇਟੀ ਇਹਦੇ ਤੇ ਫਲੈਟ ਬਣਾਈ ਬਸ ਮਾਰਕੀਟ ਕਮੇਟੀ ਇਹਦੇ ਨਾਲ ਗੱਲ ਕਰਦੀ।
ਹੂੰ ਹੂੰ ਹੂੰ
ਉਹ ਪਿੱਛੋਂ ਦੀ ਚਿੰਬੜ ਗਏ।
ਬਿਲਕੁਲ ਬਿਲਕੁਲ
ਫਿਰ ਉਸ ਤੋਂ ਬਾਅਦ ਇੱਕ ਤਾਂ ਚਲੋ ਇਕਰਾਰਨਾਮਾ ਹੋਇਆ, ਇਕਰਾਰਨਾਮੇ ਤੋਂ ਬਾਅਦ ਇੱਕ ਇੱਥੇ ਪਤਾ ਇਹ ਲੱਗਾ ਕਿ ਇੱਥੇ ਜਿਹੜਾ ਇਹਨਾਂ ਦਾ ਸ਼ਹਿਰ ਦਾ ਬੜਾ ਨਾਮੀ ਇਹਨਾਂ ਦਾ ਜਿਹੜਾ ਆਪ ਪਾਰਟੀ ਦਾ ਖਾਸ ਕਾਰਕੁਨ ਹੈ, ਜਿਹਨੂੰ ਮੇਜਰ ਆਰਗੇਨਾਈਜੇਸ਼ਨਲ ਹੈੱਡ ਕਹਿੰਦੇ ਆ, ਉਹ ਕਹਿੰਦੇ ਆ ਵੀ ਰੌਂਤੇ ਵਿਆਹ ਹੈ, ਜੋ ਸੂਤਰਾਂ ਤੋਂ ਪਤਾ ਲੱਗਾ।
ਹੂੰ ਹੂੰ ਅੱਛਾ, ਉਹ ਬਲਜੀਤ ਸਿੰਘ ਰੌਂਤਾ ਫਿਰ ਉਹਦੇ ਰਿਸ਼ਤੇ
ਉਹ ਉਹਦਾ ਰਿਸ਼ਤੇਦਾਰ ਹੈ, ਉਹਦੇ ਨਾਲ ਰਜਿਸਟਰੀ ਕਰਾ ਲਈ। ਉਹ ਰਜਿਸਟਰੀ ਕਰਾ ਕੇ ਇੱਕ ਹੋਰ ਨਵੀਂ ਗੱਲ ਆਈ। ਜਦੋਂ ਤੁਸੀਂ ਰਜਿਸਟਰੀ ਨੂੰ ਦੇਖੋ, ਆਹ ਰਜਿਸਟਰੀ ਪਈ ਹੈ, ਰਜਿਸਟਰੀ 'ਚ ਦੇਖੋ, ਇਹ ਰਜਿਸਟਰੀ ਦੇ ਵਿੱਚ ਬੈਂਕ ਨੰਬਰ ਦਿੱਤੇ ਹੈ, ਚੈੱਕ ਨੰਬਰ ਦਿੱਤੇ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, 16 ਲੱਖ 30 ਹਜ਼ਾਰ ਰੁਪਏ।
ਨਹੀਂ, ਚੈੱਕ ਨੰਬਰ ਦਿੱਤੇ ਹੈ, ਕੁੱਲ ਰਕਮ 16 ਲੱਖ ਦੀ ਜਾਂ ਲਿਖਤੀ, ਚੈੱਕ ਨੰਬਰ ਦਿੱਤੇ ਹੈ, ਉਹ ਤੇ ਅਮਾਉਂਟ ਲਿਖੀ ਨਹੀਂ।
ਅੱਛਾ ਜੀ।
ਇੱਕ ਹੋਰ ਹੋਈ ਗੱਲ, ਚੈੱਕ ਖਾਲੀ ਕਰਾ ਕੇ ਰਜਿਸਟਰੀ ਕਰਾ ਲਈ, ਕਿਉਂਕਿ ਇਹ ਰਸੂਖਦਾਰ ਹੈ। ਅੱਜ ਕੱਲ ਰੈਵਨਿਊ ਡਿਪਾਰਟਮੈਂਟ ਪੂਰਾ ਰਲ ਜਾਂਦਾ ਹੈ, ਰਜਿਸਟਰੀਆਂ ਵੀ ਹੋਈ ਜਾਂਦੀਆਂ। ਫਿਰ ਪੂਰੇ 15 ਦਿਨ ਬਾਅਦ ਇੱਕ ਆਰਟੀਜੀ ਕਰਾਤੀ 15 ਲੱਖ 10 ਹਜ਼ਾਰ ਦੀ।
ਅੱਛਾ ਜੀ।
ਸਟੇਟ ਬੈਂਕ ਆਫ ਇੰਡੀਆ ਜਿਹੜੀ ਸਹੀ ਕਰਾਉਣ ਵਾਸਤੇ 15 ਲੱਖ 10 ਹਜ਼ਾਰ ਰੁਪਏ ਦੀ ਇੱਕ ਆਰਟੀਜੀ ਕਰਾਤੀ ਇਹਨਾਂ ਦੇ ਖਾਤੇ 'ਚ, ਐਗਰੀਕਲਚਰ ADB branch, Amritsar road.
ਜਿਹੜੀ ਕਾਨੂੰਨਨ ਆਪਦੇ ਆਪ ਨੂੰ ਸਹੀ ਠਹਿਰਾਉਣ ਇਹਨਾਂ ਦੇ ਖਾਤੇ 'ਚ।
ਉਹਦਾ ਖਾਤਾ ਨੰਬਰ ਕਢਵਾ ਲੈਣ। ਉਹ ਕਰਾ ਕੇ ਕਢਾ ਕੇ ਅਗਲੇ ਦਿਨ ਹੀ ਉਹ ਵਾਪਸ ਲੈ ਲਈ ਇਹਦੇ ਕੋਲੋਂ।
ਅੱਛਾ, ਅਮਾਉਂਟ ਨਗਦ ਵਾਪਸ ਲੈ।
ਨਾਸ ਵਾਪਸ ਲੈ ਲਈ।
ਜਸਪਾਲ ਜੀ, ਤੁਸੀਂ ਆਪਦੇ ਖਾਤੇ 'ਚੋਂ ਕਢਾ ਕੇ ਦਿੱਤੇ ਪੈਸੇ ਉਹ?
ਖਾਤੇ 'ਚੋਂ, ਹਾਂਜੀ।
ਓਕੇ, ਇਹਦਾ ਮਤਲਬ ਤੁਹਾਡੇ ਨਾਲ ਦੋ ਵਾਰੀ ਜਾਣੀ ਦੀ ਸੌਦੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਤਾਂ ਕਿਸੇ ਪੋਲੀਟੀਕਲ ਲੀਡਰ ਵੱਲੋਂ ਜਿਹੜਾ ਹੈਗਾ ਆਪਦੇ ਮਾਮੇ ਦੇ ਨਾਂ ਤੇ ਉਹਦਾ ਤੁਹਾਡੇ ਤੋਂ ਐਗਰੀਮੈਂਟ ਕਰਵਾ ਲਿਆ ਗਿਆ।
ਬਿਆਨਾ ਕਰਵਾਇਆ ਗਿਆ।
ਕੀ ਉਹਨੂੰ ਕੀ ਕਹਿੰਦੇ ਆਪਾਂ?
ਬਿਆਨਾ।
ਬਿਆਨਾ ਕਰਵਾ ਲਿਆ ਗਿਆ।
ਫਿਰ ਸਗੇ ਭਰਾ ਨੂੰ ਗਵਾਹ ਬਣਾ ਲਿਆ।
ਤੇ ਉਹ ਉਹਨਾਂ ਨੇ 3 ਮਹੀਨੇ ਦਾ ਤੁਹਾਨੂੰ ਸਮਾਂ ਦਿੱਤਾ ਵੀ ਭਾਈ ਵੀ 3 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਕਬਜ਼ਾ ਲੈ ਦਿਆਂਗੇ।
ਹੁਣ ਜਿਹੜਾ ਕਬਜ਼ਾ ਲੈ ਦਾਂਗੇ। ਨਹੀਂ ਲੈ ਸਕੇ।
ਨਹੀਂ ਲੈ ਸਕੇ।
ਫਿਰ ਮੈਂ ਖੁਦ ਕਾਰਵਾਈ ਕੀਤੀ ਆ, ਪੈਰਵੀ ਕੀਤੀ।
ਅੱਛਾ, ਜਾਣੀ ਦੀ ਉਹ 3 ਮਹੀਨੇ ਤੋਂ ਬਾਅਦ ਫਿਰ ਉਹ ਐਕਸਪਾਇਰ ਹੋ ਗਿਆ ਬਿਆਨਾ।
ਮੈਂ ਖੁਦ ਪੈਰਵੀ ਕੀਤੀ। ਮੈਂ ਮੋਹਾਲੀ ਜਾ ਕੇ ਵੱਡੇ ਅਫਸਰ ਨੂੰ ਮਿਲਿਆ ਜਾ ਕੇ, ਸਾਰਾ ਰਿਕਾਰਡ ਦਿਖਾਇਆ ਆਪਣਾ।
ਅੱਛਾ ਜੀ।
ਉਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਇੱਕ।
ਅੱਛਾ ਜੀ।
ਉਹ ਜੰਕਸ਼ਨ ਮੰਡੀ ਬੋਰਡ, ਡੀਐਮਓ ਮੰਡੀ board plus secretary market committee.
ਠੀਕ ਹੈ।
ਕਮੇਟੀ ਬਣਾਤੀ ਉਹਨਾਂ ਨੇ। ਕਮੇਟੀ ਨੇ 13 ਮਹੀਨੇ ਬਾਅਦ ਰਿਪੋਰਟ ਦਿੱਤੀ ਆਪਦੀ।
ਅੱਛਾ ਜੀ।
13 ਮਹੀਨੇ ਬਾਅਦ।
ਅੱਛਾ ਜੀ।
ਸਾਰੀ ਅੰਦਰ ਮਤਲਬ ਗਰਾਊਂਡ ਲੈਵਲ ਤੇ ਜਾ ਕੇ ਸਾਰਾ ਰਿਕਾਰਡ ਚੈੱਕ ਕੀਤਾ, ਸਭ ਕੀਤਾ, ਚੈੱਕ ਕਰਕੇ ਮਿਣਤੀਆਂ ਵੀ ਤਿੰਨ ਚਾਰ ਕਰਾਈਆਂ ਉਹਨਾਂ ਨੇ। ਡੀਜੀਪੀਐਸ ਮਸ਼ੀਨ ਤੋਂ ਵੀ ਕਰਾਈ, ਲੇਜ਼ਰ ਮਸ਼ੀਨ ਤੋਂ ਵੀ ਕਰਾਈ, ਫੀਤੇ ਵੀ ਕੀਤੀ, ਉਹ ਐਗਰੀ ਕਰ ਗਿਆ ਵਾਕਿਆ ਜਿਹੜਾ ਯਸ਼ਪਾਲ ਦੀ 20 ਮਰਲੇ ਹੈਗੀ ਇੱਥੇ।
ਹੈਗੀ ਹੈ, ਮੰਨ ਗਏ ਜਾਨੀ ਮਾਰਕੀਟ ਕਮੇਟੀ ਮੰਨ ਗਈ ਵੀ ਹੈਗੀ ਹੈ।
ਮੰਨ ਗਏ, ਮੰਨ ਗਈ, ਮੰਨ ਗਈ। ਤਹਿਸੀਲਦਾਰ ਤੋਂ ਵੀ ਰਿਪੋਰਟ ਲੈ ਲਈ ਉਹਨਾਂ ਨੇ, ਉਹ ਭੇਜਤੀ, ਚੰਡੀਗੜ੍ਹ ਭੇਜਤੀ।
ਠੀਕ ਹੈ। ਹੂੰ ਹੂੰ
ਉੱਥੋਂ ਉਹਨੇ ਆਰਡਰ ਕਰਤੇ ਜਗ੍ਹਾ ਯਸ਼ਪਾਲ ਦੇ ਦਿੱਤੀ ਜਾਵੇ, ਜਿਹੜੀ ਕਿ ਆਪਣੀ ਜਗ੍ਹਾ ਪੂਰੀ ਹੋਣ ਤੋਂ ਬਾਅਦ ਚ ਜਗ੍ਹਾ ਵੱਧਦੀ ਇਹਦੀ ਰੈਵਨਿਊ ਕਾਰਡ ਦਰਜ ਹੈ, ਉਹ ਦਿੱਤੀ ਜਾਵੇ ਇਹਨੂੰ।
ਹੂੰ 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 ਹੂੰ। ਅੱਛਾ ਜੀ। ਹਾਂ।
ਉਹ ਫਿਲਮੀ ਸਟਾਈਲ ਨੇ ਮਤਲਬ ਪਰਚਾ ਕਰਾਤਾ ਇਹਨਾਂ ਨੇ ਆਪਦੇ ਲਾਲਚ ਵਾਸਤੇ, ਪੋਲੀਟੀਕਲ ਬੰਦਿਆਂ ਨੇ ਆਪਦੇ ਲਾਲਚ ਵਾਸਤੇ।
ਹੂੰ। ਪਟਵਾਰੀ ਨਿਰਵੈਰ ਸਿੰਘ ਵੱਲੋਂ ਪਰਚਾ ਦਰਜ ਕਰਵਾਇਆ ਗਿਆ।
ਹਾਂ, ਪਹਿਲਾਂ ਮੈਨੂੰ ਨਿਸ਼ਾਨ ਦਿੱਤੇ ਉਹਨੇ ਵੀ ਇਹ ਜਗ੍ਹਾ ਕਬਜ਼ਾ ਕਰ ਲਓ ਆਪਦਾ।
ਅੱਛਾ, ਪਹਿਲਾਂ ਆਪ ਹੀ ਨਿਸ਼ਾਨ ਲਾਤੇ।
ਮੈਂ ਕਬਜ਼ਾ ਕਰਨ ਚਲਾ ਗਿਆ ਉੱਥੇ, ਨਾਲ ਮੇਰੇ ਤੇ ਇਹਨੇ ਪਰਚਾ ਦਰਜ ਕਰਤਾ ਆਪਦੇ ਲਾਲਚ ਵਾਸਤੇ ਵੀ ਜਗ੍ਹਾ ਤਿੰਨ ਦੀ ਵੀ ਹੈ।
ਹਾਂਜੀ। ਠੀਕ ਹੈ। ਉਹਦੇ ਪਰਚੇ ਦੇ ਪਿੱਛੇ ਜਗ੍ਹਾ ਵਜ੍ਹਾ ਕੀ ਸੀ, ਜਦੋਂ ਤੁਹਾਡੇ ਨਾਲ ਤਾਂ ਗੱਲਬਾਤ ਹੋ ਚੁੱਕੀ ਸੀ ਵੀ 3 ਮਰਲੇ ਉਹਨਾਂ ਨੂੰ ਦੇਣੇ ਆ?
ਉਹ ਲਾਲਚ ਕਰਕੇ ਨਾ 6 ਮਰਲੇ ਲੈਣੇ ਕਹਿੰਦੇ, ਕਹਿੰਦੇ 6 ਲੈਣੇ ਆ, ਫਿਰ ਕਬਜ਼ਾ 6 ਲੈਣੇ ਕਹਿੰਦੇ।
ਲਾਲਚ ਕਰਕੇ ਉਹ ਕਹਿੰਦੇ 6 ਮਰਲੇ ਲੈਣੇ ਤੁਹਾਡੇ, ਵੀ ਫੇਰ ਕਬਜ਼ਾ ਕਰਨ ਦਿਆਂ।
ਉਹ ਗੱਲ ਇਹ ਹੈ ਜੀ,
ਅੱਛਾ।
ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਯਾਰ 6 ਦਾ ਕੀ ਮਤਲਬ ਹੋਇਆ, ਜੋ ਕੰਮ ਸਾਰਾ ਮੈਂ ਆਪ ਕਰਾਇਆ ਹੈ,
ਹੂੰ ਹੂੰ
ਉਹਦੇ 'ਚ ਮਾਰਕੀਟ ਲੂੰਬਾ ਜੀ, ਇਹਦੇ 'ਚ ਇੱਕ ਹੋਰ ਜਾਣਕਾਰੀ, ਇੱਕ ਹੋਰ ਜਾਣਕਾਰੀ ਹੈ ਜਿਹੜੀ ਇਹਨਾਂ ਨੂੰ ਹੈ ਨਹੀਂ।
ਆਰਡਰ ਆਪ ਲੈ ਕੇ ਚੰਡੀਗੜ੍ਹ ਜਾ ਕੇ, ਮੇਰਾ ਰਿਕਾਰਡ ਸਾਰਾ ਸਹੀ ਹੈ, ਓਕੇ ਹੈ।
ਹੂੰ।
ਮਾਰਕੀਟ ਕਮੇਟੀ ਇਨਵੋਲਵ ਹੋ ਗਈ ਫਿਰ ਵੀ ਇਹ ਤਾਂ ਕੰਮ ਫਸ ਗਿਆ ਵੀ ਸਾਡੀ ਜਗ੍ਹਾ ਹੈ।
ਅੱਛਾ ਜੀ। ਹੂੰ। ਹਾਂਜੀ।
ਉਹਨਾਂ ਨੇ ਵੀ ਐਪਲੀਕੇਸ਼ਨ ਇਹਦੇ ਖਿਲਾਫ ਦਿੱਤੀ ਵੀ ਸਾਡੀ ਜਗ੍ਹਾ ਰੋਕਦੇ ਆ।
ਅੱਛਾ, ਮਾਰਕੀਟ ਕਮੇਟੀ ਨੇ ਵੀ ਦਿੱਤੀ।
ਮਾਰਕੀਟ ਕਮੇਟੀ ਨੇ ਵੀ ਦਿੱਤੀ, ਉਹਦੇ ਇਹਨਾਂ ਦੇ ਬਿਆਨ ਹੋਏ ਡੀਐਸਪੀ ਕੋਲੇ।
ਠੀਕ ਹੈ।
ਉਹ ਤਾਂ ਮਰਜ਼ੀ ਅਸੀਂ ਮੰਨ ਗਿਆ, ਮੈਂ ਕਾਗਜ਼ ਦੇਖੇ ਮੇਰੇ, ਉਹਨਾਂ ਤੇ ਮੰਨ ਗਿਆ।
ਗੱਲ ਇਹ ਹੈ ਕਿ ਇਹ ਰਜਿਸਟਰੀ ਬੇਸਿਕਲੀ ਕੈਂਸਲ ਹੋਣੀ ਹੈ ਸੈਕਸ਼ਨ 41 'ਚ, ਹੁਣ ਲੱਗੇ ਹੋਏ ਆ ਇਹ।
ਛੇ ਮਰਲੇ ਦੀ
ਜਿਹੜੀ ਉਹ ਰਜਿਸਟਰੀ ਬਲਜੀਤ ਸਿੰਘ ਦੇ ਨਾਂ ਤੇ, ਰੌਂਤਾ ਪਿੰਡ ਦਾ ਜਿਹੜਾ ਬਲਜੀਤ ਸਿੰਘ ਹੈ, ਉਹਦੇ ਨਾਂ ਤੇ ਜਿਹੜੀ ਰਜਿਸਟਰੀ ਹੋਈ ਹੈ 6 ਵਾਰ ਧੋਖੇ ਨਾਲ ਹੋਈ ਹੈ।
ਧੋਖੇ ਨਾਲ ਗਈ, ਧੋਖੇ ਨਾਲ ਰਜਿਸਟਰੀ ਹੋਈ ਹੈ 6 ਮਰਲੇ ਦੀ, ਉਹ ਧੋਖੇ ਨਾਲ ਹੋਈ ਹੈ।
ਧੋਖੇ ਨਾਲ ਹੋਈ ਹੈ, ਉਹਨੂੰ ਕੈਂਸਲ।
ਔਰ ਜਿਹੜੇ ਚੈੱਕ ਨੰਬਰ ਪਾਏ ਤੇ ਚੈੱਕ ਸੀ ਖਾਲੀ, ਬਿਲਕੁਲ ਬ੍ਰੈਂਡ ਨਿਊ ਚੈੱਕ ਸੀ ਖਾਲੀ, ਕੋਈ ਡੇਟ ਨਹੀਂ, ਕੋਈ ਨਾਮ ਨਹੀਂ, ਕੋਈ ਪੇਮੈਂਟ ਨਹੀਂ, ਕੋਈ ਸਾਈਨ ਨਹੀਂ, ਨਥਿੰਗ।
ਹਾਂ ਹਾਂ। ਬਲੈਂਕ ਚੈੱਕ ਸੀ। ਹੂੰ। ਓਕੇ ਓਕੇ।
ਚਾਰ ਚੈੱਕ ਦੇ ਨੰਬਰ ਪਾਤੇ ਤੇ ਕੁਛ ਨਹੀਂ ਦਿੱਤੇ ਨਹੀਂ ਮੈਨੂੰ, ਦਿਖਾਤੇ ਕੱਲੇ ਕਹਿੰਦੇ ਦਿਖਾ ਕੇ ਨਾ ਚੈੱਕ ਨੰਬਰ ਪਵਾ ਲਏ ਤੇ
ਤੇ ਚੈੱਕ ਉਹ ਕਿਤੇ ਲੱਗੇ ਵੀ ਨਹੀਂ? ਵੀ ਨਹੀਂ ਦਿੱਤੇ। ਅੱਛਾ, ਉਹ ਚੈੱਕ ਉਹਨਾਂ ਦੇ ਸੀਗੇ।
ਕਿੱਦਾਂ ਦਾ ਧੋਖਾ ਕੀਤਾ ਇਹਨੇ ਮੇਰੇ ਨਾਲ।
ਹਾਂ, ਆਪਦੇ ਵੱਲੋਂ ਚੈੱਕ ਨੰਬਰ ਪਾਤੇ ਤੇ 16 ਲੱਖ 30 ਹਜ਼ਾਰ ਇੱਥੇ ਅਮਾਉਂਟ ਪਾਤੀ।
ਲੂੰਬਾ ਜੀ, ਏਦੋਂ ਵਧੀਆ ਫਰਾਡ ਹੀ ਕਿਤੇ ਨਹੀਂ ਹੋਇਆ ਕਿ ਇੱਕ ਵਿਕਟਮ ਨੂੰ
ਹਾਂ ਦਿੱਤਾ ਜੀ।
ਹੂੰ ਹੂੰ
ਐਸਾ ਜਾਲ ਚ ਲਿਆਂਦਾ ਹੈ ਔਰ ਜਾਲ ਚ ਲਿਆਂਦਾ ਇੱਕ ਦੂਜੇ ਦਾ ਇਹ ਨੈਕਸਸ ਰਲਿਆ ਹੋਇਆ ਹੈ ਔਰ ਟੋਟਲ ਬਹੁਤ ਵੱਡਾ ਨੈਕਸਸ ਹੈ।
ਹੂੰ ਹੂੰ ਹੂੰ
ਮੈਂ ਤਾਂ ਕੱਲਾ ਇਹ ਨਹੀਂ ਕਹਿੰਦਾ, ਮਿਸਟਰ ਗਰੋਵਰ ਨੇ ਠੀਕ ਹੈ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਮਿਸ਼ਨ ਸਕੂਲ ਵਾਲਾ ਮਾਮਲਾ ਹੈ, ਉਹ ਜਿਹੜਾ ਮਿਸ਼ਨ ਸਕੂਲ ਵਾਲਾ ਮਾਮਲਾ ਹੈ, ਆਪਣਾ ਆਦਰਸ਼ ਪਬਲਿਕ ਸਕੂਲ ਵਾਲਾ ਮਾਮਲਾ, ਉਹ ਵੀ ਪਤਾ ਇਹ ਲੱਗ ਰਿਹਾ ਕਿ ਬਈ ਮੇਨ ਜਿਹੜੀ ਰਜਿਸਟਰੀ ਹੋਈ ਹੈ ਉਹਦੇ 'ਚ, ਉਹ ਇੱਕ ਤਾਂ ਸ਼ਹਿਰ ਦੇ ਇੱਕ ਨਾਮੀ ਫਰਮ ਹੈ, ਦੋ ਚਾਰ ਬੰਦੇ ਉਹ ਹੈ ਜਿਹੜੇ ਰੀਅਲ ਐਸਟੇਟ ਦਾ ਬਿਜ਼ਨਸ ਕਰਦੇ ਹੈ, ਦੂਜਾ ਇੱਕ ਨਾਲ ਇਹ ਪ੍ਰਧਾਨ ਹੈ, ਉਹਦੇ ਨਾਂ ਤੇ ਰਜਿਸਟਰੀ ਹੈ।
ਹੂੰ ਹੂੰ ਹੂੰ। ਹਾਂਜੀ। ਕੀ? ਹਾਂਜੀ। ਹਾਂਜੀ। ਬਿਲਕੁਲ ਬਿਲਕੁਲ। ਹੂੰ। ਤੇ ਇਹੀ ਬੰਦਾ ਜੀ ਨੇ। ਹੂੰ
ਜੇ ਇਸ ਮਸਲਾ ਉੱਠਿਆ ਹੋਇਆ ਹੈ ਔਰ ਉਹ ਹੁਣ ਸਕੂਲ ਵਿਕ ਸਕਦਾ ਸੀ ਕਿ ਨਹੀਂ ਵਿਕ ਸਕਦਾ ਸੀ, ਇਹ ਵੀ ਮੈਨੂੰ ਪਤਾ, ਮੇਰੀ ਜਾਣਕਾਰੀ ਹੈ ਕਿ ਉਹ ਜਿਹੜਾ ਆਈਜੀ ਹੈ, ਉਹ ਆਈਜੀ ਸੀਗਾ ਜਾਂ ਡੀਆਈਜੀ ਸੀਗਾ ਸੀਆਰਪੀ ਦਾ, ਉਹਦਾ ਇੱਕ ਰਿਸ਼ਤੇਦਾਰ ਥੌਰਪ ਇੱਥੇ ਨੈਸਲੇ ਦੇ ਵਿੱਚ ਹੁੰਦਾ ਸੀ।
ਹੂੰ ਹੂੰ। ਹਾਂਜੀ। ਹੂੰ ਹੂੰ
ਇਹ ਜਗ੍ਹਾ ਰਲ ਮਿਲ ਕੇ ਦੱਬੀਆਂ ਦੁੱਬੀਆਂ ਜਾ ਰਹੀਆਂ।
ਇਹ ਤਾਂ ਐਸਐਸਪੀ ਸਾਹਿਬ ਨੂੰ ਚਾਹੀਦਾ ਹੈ ਕਿ ਹੁਣ ਸੂਓ ਮੋਟੋ ਲੈਣ ਡੀਸੀ ਸਾਹਿਬ ਦੋਨੋਂ, ਇਹਦੇ ਤੇ ਛਾਣਬੀਨ ਕਰਾਉਣ, ਇਹਦੀ ਪ੍ਰੋਪਰ ਇਨਕੁਆਇਰੀ ਕਰਾਉਣ।
ਬਿਲਕੁਲ।
ਪ੍ਰੋਪਰ ਇਨਕੁਆਇਰੀ ਕਰਾ ਕੇ ਕਮ ਸੇ ਕਮ ਸ਼ਹਿਰ ਨੂੰ ਬਚਾ ਤਾਂ ਕਰਾਓ। ਇਹਦਾ ਬੜਾ ਵੱਡਾ ਮਸਲਾ ਹੈ ਕਿ ਵਿਕਟਮ ਕਾਬੂ ਆ ਗਿਆ।
ਬਿਲਕੁਲ ਬਿਲਕੁਲ।
ਔਰ ਵਿਕਟਮ ਨੂੰ ਫੜ ਲਿਆ, ਇਹਦਾ ਪਰਚਾ ਉਹਨਾਂ ਤੇ ਬਣ ਦੇਣ, ਇਹਦਾ ਪਰਚਾ ਕੈਂਸਲ ਕਰਾਉਣ।
ਜਿਹੜਾ ਇਹਨਾਂ ਤੇ ਪਰਚਾ ਹੋਇਆ, ਇੱਕ ਰਜਿਸਟਰੀ ਜਿਹੜੀ
ਉਹ ਇੱਕ ਤਾਂ ਉਹ ਕੈਂਸਲ ਹੋਵੇ ਇੱਕ ਰਜਿਸਟਰੀ ਕੈਂਸਲ ਹੋਵੇ ਔਰ ਉਦੋਂ ਬਾਅਦ ਮਾਰਕੀਟ ਕਮੇਟੀ ਇਹਨਾਂ ਨਾਲ ਗੱਲ ਕਰੇ, ਬੜੇ ਪਿਆਰ ਨਾਲ ਗੱਲ ਕਰੇ, ਬੜੇ ਹੱਲ ਨਿਕਲੇ ਆਉਂਦੇ ਆ। ਜੇ ਸਪੋਜ਼ ਕਰੋ ਇਹਨਾਂ ਨੂੰ ਜਗ੍ਹਾ ਜਿਹੜੀ ਮਿਲਣੀ ਹੈ, ਖਾਲੀ ਦੇਣੀ ਹੈ, ਕਿੱਥੇ ਦੇਣੀ ਹੈ, ਉਹ ਇਹਨਾਂ ਨੂੰ ਬਿਠਾਉਣ। ਬਿਠਾ ਕੇ ਤੇ ਇਹਨਾਂ ਦੀ ਜਗ੍ਹਾ ਜਿਹੜੀ ਬਣਦੀ ਹੈ, ਨਜਾਇਜ਼ ਕਬਜ਼ਾ ਕੀਤਾ ਹੈ, ਸਰਕਾਰਾਂ ਨਜਾਇਜ਼ ਕਬਜ਼ੇ ਤਾਂ ਕਰਦੀਆਂ ਨਹੀਂ, ਇਹਨਾਂ ਦੀ ਜਗ੍ਹਾ ਇਹਨਾਂ ਨੂੰ ਦਿੱਤੀ ਜਾਵੇ।
ਬਿਲਕੁਲ ਬਿਲਕੁਲ ਸਰ।
ਉਹ ਬਸ ਮਤਲਬ ਕੀ ਆਪਦਾ ਆਪਦੇ ਲਾਲਚ ਵਾਸਤੇ ਬਣਾਇਆ ਇਹਨਾਂ ਨੇ। ਜਦੋਂ ਇਹਦਾ ਮਾਮਾ ਬਿਆਨਾ ਕਰਨ ਵਾਸਤੇ ਆਇਆ, ਮੈਂ ਪੁੱਛਿਆ, ਸਾਹਿਬ ਜੀ ਕਿੱਥੋਂ ਆਏ ਹੋ ਤੁਸੀਂ? ਕਹਿੰਦਾ ਮੈਂ ਆਇਆ ਰੋਮ ਤੋਂ, ਉੱਥੋਂ ਆਇਆ ਲਿਬੜਾ ਮੰਡੀ ਤੋਂ।
ਲਿਬੜਾ ਤੋਂ।
ਕਹਿੰਦਾ ਮੈਂ ਮੈਡਮ ਸਕਾ ਮਾਮਾ ਹੈ। ਮੈਂ ਕਿਹਾ ਕੀ ਕੰਮ ਕਰਦੇ ਹੋ? ਕਹਿੰਦਾ ਪਹਿਲਾਂ ਮੈਂ ਡਰਾਈਵਰ ਸੀਗਾ, ਫਿਰ ਮੈਂ ਗੱਡੀ ਲੈ ਲਈ, ਫਿਰ ਮੈਂ ਹੁਣ ਤਾਂ ਗੱਡੀ ਬਹੁਤ ਆ ਜਾਣਗੀਆਂ। ਮੈਂ ਵੈਸੇ ਹੱਥ ਮਜ਼ਾਕ 'ਚ ਕਿਹਾ ਉਹਨੂੰ। ਮੈਂ ਕਹਿੰਦਾ ਗੱਡੀਆਂ ਬਹੁਤ ਆ ਜਾਣਗੀਆਂ। ਚੁੱਪ ਕਰ ਗਿਆ। ਫਿਰ ਜਦੋਂ ਬੰਦਾ ਰਜਿਸਟਰੀ ਵਾਸਤੇ ਆਇਆ ਬਲਜੀਤ ਸਿੰਘ।
ਅੱਛਾ ਜੀ।
ਮੈਂ ਉਹਨੂੰ ਪੁੱਛਿਆ, ਮੈਂ ਸਾਹਿਬ ਜੀ ਕਿੱਥੋਂ ਆਏ ਹੋ? ਕਹਿੰਦਾ ਮੈਂ ਰੌਂਤੇ ਤੋਂ ਆਇਆ, ਮੈਂ ਨਾ ਹਰਮਨ ਦਾ, ਜਿਸੇ ਵਿਆਹ ਹਰਮਨ, ਉਹਦਾ ਰਿਲੇਟਿਵ ਹੈ ਮੈਂ।
ਅੱਛਾ ਜੀ।
ਅੱਛਾ, ਮੈਂ ਤਾਂ ਰਜਿਸਟਰੀ ਕਰਾਉਣਾ ਕਿ ਮੈਂ ਤੂੰ ਜਗ੍ਹਾ ਦੇਖੀ ਕਿੱਥੇ ਹੈਗੀ ਇਹ? ਕਹਿੰਦਾ ਨਾ, ਕਹਿੰਦਾ ਮੈਨੂੰ ਕੁਛ ਨਹੀਂ ਪਤਾ, ਮੈਂ ਅਨਪੜ੍ਹ ਬੰਦਾ, ਕਹਿੰਦਾ ਮੈਂ ਤਾਂ।
ਅੱਛਾ ਜੀ।
ਕਹਿੰਦਾ ਮੈਨੂੰ ਕੁਛ ਨਹੀਂ ਪਤਾ, ਕਹਿੰਦਾ ਮੈਨੂੰ ਤਾਂ।
ਠੀਕ ਹੈ।
ਜੋ ਰਜਿਸਟਰੀ ਕੋਲ ਗਏ ਆ ਉੱਥੇ, ਇਹਦੇ ਕੋਲ 200 ਰੁਪਏ ਨਿਕਲ ਜੇਬ ਚੋਂ।
ਅੱਛਾ ਜੀ।
ਬਲਜੀਤ ਸਿੰਘ ਕੋਲੋਂ। ਉਹ ਬੰਦੇ ਨੇ ਕਿਹਾ ਸੀ 200 ਸੀ ਕੱਟੀ ਹੁੰਦੀ ਸੀ ਦਾ ਦਫ਼ਤਰ, ਮੈਨੂੰ ਤਾਂ ਪਤਾ ਨਹੀਂ ਸੀਗਾ। ਮੈਂ ਪਹਿਲੀ ਵਾਰ ਗਿਆ ਉੱਥੇ। ਉਹ ਕਹਿੰਦਾ 200 ਰੁਪਏ ਮੈਂ ਦਿੱਤਾ ਉਹਨੂੰ, ਬਲਜੀਤ ਨੂੰ ਆਹ ਦੇਖੋ। ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਇਹਨੇ ਤਾਂ ਟੁੱਕੀ ਕੱਢਤੀ, ਇਹਨਾਂ ਨੇ ਤਾਂ ਹੱਦ ਹੀ ਲਾਤੀ। ਇਹ ਇੱਕ ਆਮ ਆਦਮੀ ਦੇ
ਸ਼ਹਿਰ 'ਚ ਜਾਣੀ ਦੀ ਭੂ ਮਾਫੀਏ ਦਾ ਪੂਰਾ ਇਸ ਵੇਲੇ ਜ਼ੋਰ ਚੱਲਦਾ ਪਿਆ ਹੈ, ਕਿਉਂਕਿ ਹਰ ਦੂਜੇ ਤੀਜੇ ਦਿਨ ਕੋਈ ਨਾ ਕੋਈ ਇਹੋ ਜਿਹੀ ਖਬਰ ਸੁਣਨ ਨੂੰ ਮਿਲ ਰਹੀ ਹੈ ਜਿੱਥੇ ਜਾਣੀ ਦੀ ਜਾਂ ਤਾਂ NRIs ਦੀ ਪ੍ਰਾਪਰਟੀ ਤੇ ਕਬਜ਼ਾ ਹੋ ਰਿਹਾ ਜਾਂ ਕੋਈ ਵਿਧਵਾ ਔਰਤ ਦੀ ਪ੍ਰਾਪਰਟੀ ਤੇ ਕਬਜ਼ਾ ਹੋ ਰਿਹਾ। ਜਾਣੀ ਦੀ ਇਹੋ ਜਿਹੀਆਂ ਪ੍ਰਾਪਰਟੀ ਤੇ ਜਿੱਥੇ ਕੋਈ ਪਿੱਛੇ ਕਾਰਵਾਈ ਕਰਨ ਵਾਲਾ ਬੰਦਾ ਨਹੀਂ ਹੈਗਾ, ਤਾਂ ਉਹ ਪ੍ਰਾਪਰਟੀਆਂ ਜਿਹੜੀਆਂ ਦੱਬੀਆਂ ਜਾ ਰਹੀਆਂ।
ਡੂੰਬਾ ਜੀ, ਮਾਮਲਾ ਇਹ ਹੈ, ਜਿਹੜਾ ਵਿਕਟਮ ਹੈ ਨਾ, ਜਿਹਨੂੰ ਲੋੜ ਹੈ, ਉਹਨੂੰ ਇਹ ਫਸਾ ਲੈਂਦੇ ਚੁੰਗਲ 'ਚ। ਨਾਲ ਰੈਵਨਿਊ ਰਲ ਜਾਂਦਾ।
ਰੈਵਨਿਊ ਤਾਂ ਰਲੇ ਹੋਇਆ ਜੀ।
ਰਲਿਆ। ਹੁਣ ਤੁਹਾਡੇ ਕੋਲ ਇੱਕ ਮਿਸਾਲ ਹੈ, ਚਲੋ ਮੈਂ ਨਹੀਂ ਕਹਿੰਦਾ ਕਿ ਮਾਮਲਾ ਸਬ ਜੁਡਿਸ ਨਾ ਹੋਵੇ, ਹਾਈ ਕੋਰਟ 'ਚ ਵੀ ਪਿਆ, ਉਹ ਕਚਹਿਰੀ 'ਚ ਪਿਆ। ਹੁਣ ਸਲੇਨੇ ਵਾਲਾ ਕਿੱਡਾ ਵੱਡਾ ਮਸਲਾ ਹੈ।
ਬਹੁਤ ਵੱਡਾ।
ਔਰ ਸਰੀਨ ਪਰਚਾ ਦਰਜ ਹੁੰਦਾ ਹੈ। ਅਖੀਰ ਮੈਨੂੰ ਹਾਈ ਕੋਰਟ ਜਾਣਾ ਪਿਆ।
ਸੂਦ ਸਾਹਿਬ, ਕੀ ਹੋਣਾ ਚਾਹੀਦਾ ਇਹਦੇ ਵਿੱਚ? ਜਿਸ ਤਰ੍ਹਾਂ ਇੰਨੀਆਂ ਪ੍ਰਾਪਰਟੀਆਂ ਦਾ ਰੌਲਾ ਪੈ ਰਿਹਾ, ਯਸ਼ਪਾਲ ਜੀ ਦੀ ਪ੍ਰਾਪਰਟੀ ਦਾ ਵੀ ਰੌਲਾ, ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈਗੀ।
ਕਮੇਟੀ ਦੀ ਕਮੇਟੀ ਦੀ ਇੱਕ ਜਗ੍ਹਾ ਦੀ ਰਜਿਸਟਰੀ ਦਾ ਇੰਨਾ ਖੱਪ ਪੈ ਰਹੀ ਹੈ, ਉਹਦਾ ਤਾਂ ਪ੍ਰੋਪਰ ਇੱਕ ਕਮੇਟੀ ਬਣਾਵੇ। ਹੁਣ ਕੰਪਲੇਂਟ ਦੀ ਤਾਂ ਕੋਈ ਲੋੜ ਹੀ ਨਹੀਂ ਕਿ ਜੀ ਫਲਾਨਾ ਕੰਪਲੇਨੈਂਟ ਆਵੇ, ਕੰਪਲੇਂਟਾਂ ਤਾਂ ਇਹਨਾਂ ਕੋਲ ਹੋਈਆਂ ਹੋਈਆਂ। ਫਿਰ ਮੀਡੀਆ 'ਚ ਆ ਗਿਆ, ਹੁਣ ਪਾਰਟੀਆਂ ਬੋਲਣ ਲੱਗ ਗਈਆਂ, ਹੋਰ ਕੰਪਲੇਂਟ ਕੀ ਕਰਾਉਣੀ ਹੈ?
ਸਹੀ ਗੱਲ ਹੈ।
According to the law suo motu ਤਾਂ ਇਹ ਲੈ ਹੀ ਸਕਦੇ ਆ।
ਸਿੱਟ ਬਣਾ ਸਕਦੇ ਆ।
ਨਹੀਂ, ਸੂਓ ਮੋਟੋ ਲੈ ਕੇ ਸਿੱਟ ਬਣਾਉਣ।
ਹਾਂ, ਸਿੱਟ ਬਣਾਓ ਤਾਂ ਕਿ ਸਾਰਾ।
ਸੂਓ ਮੋਟੋ ਦਾ ਮਤਲਬ, ਸੂਓ ਮੋਟੋ ਦਾ ਮਾਮਲਾ ਲੋਕਾਂ ਨੂੰ ਮੈਂ ਦੱਸ ਦਿੰਦਾ। ਸੂਓ ਮੋਟੋ ਦਾ ਮਤਲਬ ਹੈ ਵੀ ਜੇ ਕੋਈ ਗਲਤਫਹਿਮੀ ਹੁੰਦੀ ਹੈ ਤਾਂ ਅਫਸਰ ਆਪ ਲੈ ਸਕਦੇ ਆ ਕੋਗਨੀਜੈਂਸ। ਇਹ ਆਪ ਲੈਣ। ਅਰੇ ਮੈਂ ਤਾਂ ਸਮਝਦਾ ਕਿ ਐਸਐਸਪੀ ਤੋਂ ਅਸੀਂ ਤਵੱਕੋ ਕਰਦੇ ਹਾਂ ਕਿ ਯੰਗ ਮੁੰਡਾ ਹੈ, ਪਰਮਾਤਮਾ ਕਰੇ ਤਰੱਕੀ ਕਰੇ ਔਰ ਇਹਦੇ ਤੇ ਬਿਠਾਵੇ।
ਠੀਕ ਹੈ। ਬਿਲਕੁਲ ਬਿਲਕੁਲ। ਯਸ਼ਪਾਲ ਜੀ, ਤੁਸੀਂ ਹੁਣ ਇਹਦੇ 'ਚ ਕੀ ਚਾਹੁੰਦੇ ਹੋ ਕਿ ਵੀ ਜਿਸ ਤਰ੍ਹਾਂ ਤੁਹਾਨੂੰ ਵੇਖੋ ਵਿਕਟਮ ਹੋ ਤੁਸੀਂ, ਅੱਜ ਦੀ ਜਿਹੜੀ ਗੱਲਬਾਤ ਹੋਈ ਉਹਦੇ 'ਚ ਪਤਾ ਲੱਗਿਆ ਕਿ ਤੁਸੀਂ ਵਿਕਟਮ ਹੋ, ਤੁਹਾਨੂੰ ਜਿਹੜਾ ਦੋਸ਼ੀ ਬਣਾ ਕੇ ਪੇਸ਼ ਕਰ ਦਿੱਤਾ ਗਿਆ ਉਹਨਾਂ ਲੋਕਾਂ ਵੱਲੋਂ ਵੀ ਜਿਹੜੇ ਤੁਹਾਡੀ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਤੇ ਚਾਹੇ ਰਮੇਸ਼ ਗਰੋਵਰ ਜੀ, ਚਾਹੇ ਉਹਨਾਂ ਨੂੰ ਜਾਣਕਾਰੀ ਦੀ ਘਾਟ ਕਰਕੇ ਉਹਨਾਂ ਨੇ ਕਰਤਾ ਹਨਾ, ਤੁਹਾਨੂੰ ਦੋਨੇ ਜਗ੍ਹਾ ਤੇ ਵਿਕਟਮ ਬਣਾ ਕੇ ਪੇਸ਼ ਕੀਤਾ ਗਿਆ।
ਮੈਂ ਤਾਂ ਚਾਹੁੰਦਾ
ਸੋ ਅੱਜ ਜਿਹੜੀ ਸੱਚਾਈ ਪਤਾ ਲੱਗੀ ਹੈ, ਉਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੈਂ ਤਾਂ ਇਹ ਕਹਿੰਦਾ ਜੀ, ਜੋ ਵੀ ਜਗ੍ਹਾ ਬਣਦੀ ਹੈ ਦੇ ਦਿਓ ਮੈਨੂੰ। ਮੈਂ ਤਾਂ ਕਹਿੰਦਾ ਮੈਂ ਕੀ ਲੈਣਾ ਝਗੜੋ, ਮੈਂ ਕੀ ਲੈਣਾ?
ਬਿਲਕੁਲ।
ਵਿਕਟਮ ਤਾਂ ਇਹ
ਵਪਾਰੀ ਬੰਦੇ ਹੋ।
ਵਪਾਰੀ ਬੰਦੇ ਨਾਲ।
ਨਹੀਂ, ਵਿਕਟਮ, ਜਿਹੜਾ ਵਿਕਟਮ ਹੁੰਦਾ ਉਹ ਤਾਂ ਕਹਿੰਦਾ ਵੀ ਮੇਰੀ ਜਗ੍ਹਾ ਮੈਨੂੰ ਮਿਲ ਜੇ।
ਮੇਰੀ ਅੱਜ 66 ਸਾਲ ਦੀ ਉਮਰ ਹੈ।
ਮੈਂ ਕੀ ਲੈਣਾ?
ਮੈਂ ਕੀ ਲੈਣਾ? ਇਸ ਚੱਲ ਲੈ ਜਾਓ, ਮੈਂ ਕੀ ਲੈਣਾ?
ਮੈਂ ਲੜਾਈ ਝਗੜੇ ਤੋਂ ਕੀ ਲੈਣਾ?
ਕਿਉਂ ਜੀ?
ਬਿਲਕੁਲ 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 ਬਿਲਕੁਲ। ਸੋ ਇਹ ਨੇ ਅਜੇ ਗੋਰਾ ਸੂਦ ਜੀ ਤੇ ਯਸ਼ਪਾਲ ਸਿੰਗਲਾ ਜੀ, ਜਿਨ੍ਹਾਂ ਦੇ ਬਾਰੇ ਰਮੇਸ਼ ਗਰੋਵਰ ਜੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਯਸ਼ਪਾਲ ਸਿੰਗਲਾ ਜੀ ਬਾਰੇ ਉਹਨਾਂ ਨੇ ਖੁਲਾਸੇ ਕੀਤੇ ਸੀ ਕਿ ਇਹਨਾਂ ਦੀ ਮਾਲਕੀ ਖੜੀ ਕਰਕੇ ਕੁਝ ਰਸੂਖਦਾਰ ਲੋਕਾਂ ਵੱਲੋਂ ਜਿਹੜਾ ਉਸ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ 6 ਮਰਲੇ ਜਗ੍ਹਾ ਦੀ ਵਿੱਚੋਂ ਰਜਿਸਟਰੀ ਕਰਵਾ ਵੀ ਲਈ ਗਈ। ਅੱਜ ਸੱਚਾਈ ਹੈ ਜਿਹੜੀ ਸਾਹਮਣੇ ਆਈ ਹੈ ਤੁਹਾਡੇ, ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸੱਚਾਈਆਂ ਜਿਹੜੀਆਂ ਵੱਖ-ਵੱਖ ਜਿਹੜੇ ਰੌਲੇ ਪਏ ਆ ਮੋਗੇ ਸ਼ਹਿਰ ਦੇ ਵਿੱਚ ਜਗ੍ਹਾ ਦੇ, ਜ਼ਮੀਨਾਂ ਦੇ, ਧਾਰਮਿਕ ਚਾਹੇ ਉਹ ਹੈਗੀਆਂ ਤੇ ਚਾਹੇ ਸਰਕਾਰੀ ਜ਼ਮੀਨਾਂ ਦੇ, ਉਹ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ GDB news ਤੁਹਾਡੇ ਸਾਹਮਣੇ ਉਹਨਾਂ ਦੀ ਸੱਚਾਈ ਜ਼ਰੂਰ ਲੈ ਕੇ ਆਊਗਾ। ਸੋ ਬਹੁਤ ਬਹੁਤ ਧੰਨਵਾਦ ਸੂਦ ਸਾਹਿਬ, ਸਿੰਗਲਾ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।